ਹਾਲੇਲੂਇਆ। ਹੇ ਮੇਰੇ ਪੁੱਤਰੋ, ਹੁਣ ਤੁਸੀਂ ਘੇਸ ਨਾ ਮਾਰਨੀ। ਕਈ ਘੇਸ ਲੈਂਦੇ ਆ ਨਾ। ਹਾਲੇਲੂਇਆ। ਪਰਮੇਸ਼ਰ ਕਹਿੰਦਾ, ਹੇ ਮੇਰੇ ਪੁੱਤਰੋ, ਹੁਣ ਤੁਸੀਂ ਘੇਸ ਨਾ ਮਾਰਨੀ, ਕਿਉਂ ਜੋ ਯਹੋਵਾ ਨੇ ਤੁਹਾਨੂੰ ਚੁਣ ਲਿਆ ਹੈ। ਹਾਲੇਲੂਇਆ। ਕਿਹਨੇ ਚੁਣਿਆ ਤੁਹਾਨੂੰ? ਯਹੋਵਾ ਪਰਮੇਸ਼ਰ ਨੇ। ਪਰਮੇਸ਼ਰ ਨੇ ਤੁਹਾਨੂੰ ਚੁਣਿਆ, ਕਿਉਂਕਿ ਪ੍ਰਭੂ ਯਿਸੂ ਮਸੀਹ ਕਹਿੰਦੇ, ਯੂਹੰਨਾ ਦੀ ਕਿਤਾਬ ਜਦੋਂ ਪੜ੍ਹਦੇ ਆ, ਉੱਥੇ ਲਿਖਿਆ, ਯਿਸੂ ਮਸੀਹ ਕਹਿੰਦੇ, ਤੁਸੀਂ ਚੁਣਿਆ ਪਰ ਮੈਂ ਤੁਹਾਨੂੰ ਚੁਣ ਲਿਆ। ਆਂਦਾ ਤੁਸੀਂ ਨਹੀਂ ਮੈਨੂੰ ਚੁਣਿਆ, ਪਰ ਮੈਂ ਤੁਹਾਨੂੰ ਚੁਣ ਲਿਆ। ਹੁਣ ਅਸੀਂ ਇਹ ਵੇਖਣਾ ਕਿ ਸਾਨੂੰ ਚੁਣਿਆ ਕਾਹਦੇ ਵਾਸਤੇ। ਹਾਲੇਲੂਇਆ। ਪਰਮੇਸ਼ਰ ਨੇ ਤੁਹਾਨੂੰ ਚੁਣ ਲਿਆ, ਤੁਹਾਨੂੰ ਚੁਣਿਆ ਤਾਂ ਹੀ ਤਾਂ ਤੁਸੀਂ ਪ੍ਰਭੂ ਦੀ ਹਜ਼ੂਰੀ ਵਿੱਚ ਪਹੁੰਚੇ ਹੋ। ਚਾਹੇ 100 ਮੁਸ਼ਕਲਾਂ ਆਈਆਂ ਹੋਣ ਆਉਣ ਵਿੱਚ, ਕੋਈ ਹਾਲਾਤ ਆ ਗਿਆ ਹੋਵੇ, ਪਰੇਸ਼ਾਨੀ ਆ ਗਈ ਹੋਵੇ, ਪਰ ਜੋ ਤੁਸੀਂ ਪ੍ਰਭੂ ਦੀ ਹਜ਼ੂਰੀ 'ਚ ਹੁਣ ਬੈਠੇ ਹੋ, ਕਿਉਂਕਿ ਖੁਦਾ ਨੇ ਤੁਹਾਨੂੰ ਚੁਣਿਆ, ਉਹ ਤੁਹਾਨੂੰ ਲੈ ਕੇ ਆਇਆ। ਹਾਲੇਲੂਇਆ। ਆਂਦਾ, ਹੇ ਮੇਰੇ ਪੁੱਤਰੋ, ਤੁਸੀਂ ਹੁਣ ਘੇਸ ਨਾ ਮਾਰਨੀ, ਕਿਉਂ ਜੋ ਯਹੋਵਾ ਨੇ ਤੁਹਾਨੂੰ ਚੁਣ ਲਿਆ। ਹਾਂਜੀ।
ਕਿ ਉਹਦੇ ਸਨਮੁਖ ਖਲੋਵੇ ਅਤੇ ਉਹਦੀ ਸੇਵਾ ਕਰੋ।
ਹਾਲੇਲੂਇਆ। ਆਂਦਾ ਕਿ ਉਹਦੇ ਸਨਮੁਖ ਖਲੋਵੋ ਅਤੇ ਉਹਦੀ ਸੇਵਾ ਕਰੋ। ਕਿਹਦੇ ਸਨਮੁਖ ਖਲੋਣਾ? ਪਰਮੇਸ਼ਵਰ ਦੇ। ਤੁਹਾਨੂੰ ਲੱਗਦਾ ਹੈ ਪ੍ਰਭੂ ਦੀ ਦਾਸੀ ਦੇ ਸਾਹਮਣੇ ਖੜੇ ਹੈ, ਤੇ ਪ੍ਰਭੂ ਦੀ ਦਾਸੀ ਲੱਗਦਾ ਮੈਂ ਕਲੀਸਿਆ ਦੇ ਸਾਹਮਣੇ ਖੜੀ। ਅਸੀਂ ਸਭ ਕਿੱਥੇ ਖੜੇ ਹਾਂ? ਪਰਮੇਸ਼ਵਰ ਦੇ ਸਨਮੁਖ ਖੜੇ। ਹਾਲੇਲੂਇਆ। ਮੂੰਹ ਭਾਵੇਂ ਸਾਡੇ ਇੱਕ ਦੂਜੇ ਵੱਲ ਹੀ ਹੋਣ, ਪਰ ਆਪਾਂ ਖੜੇ ਕਿਹਦੇ ਸਨਮੁਖ ਆ? ਪਰਮੇਸ਼ਵਰ ਦੇ। ਉਹਨੇ ਤੁਹਾਡਾ ਚੁਣਾਵ ਕੀਤਾ, ਤੁਹਾਡੇ ਪਰਿਵਾਰ ਵਿੱਚੋਂ, ਤੁਹਾਡੇ ਅੰਗ ਸਾਕਾਂ ਵਿੱਚੋਂ, ਤੁਹਾਡੇ ਨਗਰ ਦੇ ਵਿੱਚੋਂ ਤੁਹਾਨੂੰ ਪਰਮੇਸ਼ਵਰ ਨੇ ਚੁਣ ਲਿਆ। ਆਂਦਾ ਤੁਸੀਂ ਕੀ ਕਰੋ? ਉਹਦੇ ਸੇਵਾਦਾਰ ਬਣੋ ਤੇ ਉਹਦੇ ਅੱਗੇ ਧੂਫ ਦਿਖਾਓ। ਧੂਫ ਦਾ ਮਤਲਬ ਪ੍ਰਾਰਥਨਾ, ਜਿਹੜੀ ਪ੍ਰਾਰਥਨਾ ਇੱਕ ਸੁਗੰਧੀ ਦੀ ਤਰ੍ਹਾਂ ਪਰਮੇਸ਼ਰ ਦੇ ਹਜ਼ੂਰ ਸਾਡੀਆਂ ਪਹੁੰਚਦੀਆਂ। ਹਾਲੇਲੂਇਆ। ਪਰਮੇਸ਼ਰ ਚਾਹੁੰਦਾ ਕਿ ਮੈਂ ਤੁਹਾਨੂੰ ਚੁਣ ਲਿਆ ਇਸ ਸੰਸਾਰ ਦੇ ਵਿੱਚ, ਤੁਸੀਂ ਉਹਦੀ ਸੇਵਾ ਕਰੋ, ਸੇਵਾਦਾਰ ਬਣੋ, ਉਹਦੀ ਸੇਵਾ ਕਰੋ। ਹਾਲੇਲੂਇਆ। ਸਿਰਫ ਹਫ਼ਤੇ ਦੇ ਵਿੱਚ ਇੱਕੋ ਦਿਨ ਹੀ ਹੁੰਦਾ ਜਿਸ ਦਿਨ ਆਪਾਂ ਸੇਵਾ ਕਰਨੀ ਹੁੰਦੀ ਪ੍ਰਭੂ ਦੀ। ਅਸੀਂ ਆਪਣੇ ਘਰ ਦੇ ਕੰਮ ਹਫ਼ਤੇ 'ਚ ਪੂਰੇ 7 ਦਿਨ ਕਰਦੇ ਕਿ ਨਹੀਂ? ਪੂਰੇ 7 ਦਿਨ, ਰਾਤ ਦਿਨ।
ਜਦ ਤੱਕ ਰਾਤ ਨਹੀਂ ਪੈ ਜਾਂਦੀ, ਅੱਖਾਂ 'ਚ ਨੀਂਦ ਨਹੀਂ ਆਉਂਦੀ, ਓਨਾ ਚਿਰ ਅਸੀਂ ਸੌਂਦੇ ਨਹੀਂ, ਮੰਜੀ ਤੇ ਲੱਕ ਨਹੀਂ ਲਾਉਂਦੇ। ਹਾਲੇਲੂਇਆ। ਮਨੇਰੇ ਉੱਠ ਕੇ ਫਿਰ ਤੋਂ ਫਿਰ ਆਪਣੇ ਘਰ ਦੇ ਕੰਮ। ਪਰ ਪਰਮੇਸ਼ਰ ਇੱਥੇ ਆਂਦਾ, ਹੇ ਮੇਰੇ ਪੁੱਤਰੋ, ਕਿਉਂਕਿ ਵਚਨ 'ਚ ਲਿਖਿਆ, ਜਿੰਨਿਆਂ ਨੇ ਯਿਸੂ ਮਸੀਹ ਨੂੰ ਕਬੂਲ ਕੀਤਾ, ਪਰਮੇਸ਼ਰ ਨੇ ਉਹਨਾਂ ਨੂੰ ਧੀਆਂ ਤੇ ਪੁੱਤਰ ਹੋਣ ਦਾ ਹੱਕ ਦੇ ਦਿੱਤਾ। ਹੁਣ ਤੁਸੀਂ ਪਰਮੇਸ਼ਰ ਦੀਆਂ ਧੀਆਂ ਤੇ ਪੁੱਤਰ ਹੋ। ਤੇ ਪਰਮੇਸ਼ਰ ਨਹੀਂ ਚਾਹੁੰਦਾ ਕਿ ਮੇਰੇ ਬੱਚੇ ਫ੍ਰੀ ਵਿੱਚ ਇਸ ਤਰ੍ਹਾਂ ਬੈਠੇ ਰਹਿਣ। ਵਚਨ 'ਚ ਲਿਖਿਆ ਪ੍ਰਕਾਸ਼ ਦੀ ਪੋਥੀ ਵਿੱਚ ਕਿ ਯਿਸੂ ਮਸੀਹ ਨੇ ਤੁਹਾਨੂੰ ਆਪਣੇ ਲਹੂ ਦੇ ਦੁਆਰਾ ਮੁੱਲ ਖਰੀਦਿਆ ਕਿ ਤੁਸੀਂ ਉਹਦੇ ਪਿਤਾ ਦੀ ਸੇਵਾ ਕਰੋ, ਉਹਦੇ ਜਾਜਕ ਬਣੋ। ਹਾਲੇਲੂਇਆ। ਤੇ ਜਦੋਂ ਤੁਸੀਂ ਤੌਬਾ ਕਰ ਚੁੱਕੇ ਹੋ, ਬਪਤਿਸਮਾ ਲੈ ਚੁੱਕੇ ਹੋ, ਆਪਣਾ ਜੀਵਨ ਪ੍ਰਭੂ ਨੂੰ ਦੇ ਦਿੱਤਾ, ਤੇ ਤੁਸੀਂ ਹੁਣ ਪਰਮੇਸ਼ਰ ਦੇ ਸੇਵਾਦਾਰ ਹੋ, ਸੇਵਕ ਹੋ। ਤੇ ਸੇਵਕ ਦਾ ਕੰਮ ਹੁੰਦਾ ਪਰਮੇਸ਼ਰ ਦੀ ਸੇਵਾ ਕਰਨਾ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਕਹਿੰਦਾ, ਹੇ ਮੇਰੇ ਪੁੱਤਰੋ, ਹੁਣ ਤੁਸੀਂ ਘੇਸ ਨਹੀਂ ਮਾਰਨੀ, ਕਿਉਂਕਿ ਯਹੋਵਾ ਨੇ ਤੁਹਾਨੂੰ ਚੁਣ ਲਿਆ। ਤੁਸੀਂ ਚੁਣੇ ਗਏ ਆਪਣੇ ਘਰ ਪਰਿਵਾਰ ਵਿੱਚੋਂ, ਆਪਣੇ ਨਗਰ ਵਿੱਚੋਂ। ਹਾਲੇਲੂਇਆ। ਪਰ ਜਦੋਂ ਅਸੀਂ ਘੇਸ ਮਾਰਾਂਗੇ, ਪਰਮੇਸ਼ਰ ਦੀ ਸੇਵਾ ਨੂੰ ਲੈ ਕੇ ਨਹੀਂ ਚੱਲਾਂਗੇ, ਕਿਉਂਕਿ ਸੇਵਾ ਇਹ ਨਹੀਂ ਕਿ ਤੁਸੀਂ ਇੱਥੇ ਖੜ ਕੇ ਆਰਾਧਨਾ ਹੀ ਕਰਨੀ ਸਾਰਿਆਂ ਨੇ, ਇਹ ਨਹੀਂ ਤੁਸੀਂ ਸਭਨਾਂ ਨੇ ਪ੍ਰਚਾਰ ਹੀ ਕਰਨਾ ਹੈ। ਵਚਨ 'ਚ ਲਿਖਿਆ, ਸੇਵਾ ਅਨੇਕ ਪ੍ਰਕਾਰ ਦੀਆਂ ਨੇ, ਪਰ ਪ੍ਰਭੂ ਇੱਕੋ ਜਿਹਦੀ ਸੇਵਾ ਕਰਨੀ ਹੈ। ਹਾਲੇਲੂਇਆ। ਸੇਵਾ ਅਨੇਕ ਪ੍ਰਕਾਰ ਦੀਆਂ ਨੇ, ਤੁਸੀਂ ਕੋਈ ਵੀ ਪਰਮੇਸ਼ਰ ਦੀ ਸੇਵਾ ਕਰ ਸਕਦੇ ਹੋ। ਜੋ ਕਿ ਪਰਮੇਸ਼ਰ ਦੇ ਘਰ ਵਿੱਚ ਦਾਨ ਦਸਵੰਧ ਪਾਉਂਦਾ, ਉਹ ਵੀ ਇੱਕ ਸੇਵਾ ਹੈ। ਜੋ ਕਲੀਸਿਆ ਨੂੰ, ਪਰਮੇਸ਼ਰ ਦੇ ਲੋਕਾਂ ਨੂੰ ਪ੍ਰਭੂ ਦੇ ਘਰ 'ਚ ਲੈ ਕੇ ਆਉਂਦਾ, ਉਹ ਵੀ ਇੱਕ ਸੇਵਾ ਹੈ। ਹਾਲੇਲੂਇਆ। ਸੇਵਾ ਅਨੇਕ ਪ੍ਰਕਾਰ ਦੀਆਂ ਨੇ, ਪਰ ਪ੍ਰਭੂ ਇੱਕੋ।